ਕਿਸਾਨ ਵੀ ਤਾਂ ਲੜਾਣੇ ਅਸੀਂ, ਉਹਨਾਂ ਨੂੰ ਵੀ ਤਾਂ ਬੀਜੇਪੀ ਦਾ ਟਿਕਟ ਦੇਣਾ। ਸਾਡੇ ਕੋਲ ਬਹੁਤ ਆਉਣ ਨੂੰ ਤਿਆਰ ਹੈ, ਆਉਣਗੇ ਆਉਣਗੇ ਜਥੇਬੰਦੀਆਂ, ਕਿਸਾਨ ਆਉਣਗੇ।
ਜਥੇਬੰਦੀਆਂ 'ਚੋਂ ਆ ਸਕਦੇ ਨੇ ਕਿਸਾਨ ਲੀਡਰ।
ਉਹ ਕੋਈ ਸਾਰੇ ਦੁਕਾਨਦਾਰ ਥੋੜ੍ਹੇ ਲੜ ਲੈਣਗੇ। ਖੇਤੀਬਾੜੀ ਕਰਨ ਵਾਲਾ ਕੋਈ ਵੀ ਕਿਸਾਨ ਖੜ੍ਹਾ ਹੋ ਸਕਦਾ। ਔਰ ਇਹਨੂੰ ਅਸੀਂ ਹਿੰਦੂ ਸਿੱਖ ਦਾ ਮਸਲਾ ਨਾ ਬਣਨ ਦੇਈਏ। ਬਹੁਤ ਔਖੇ ਨਿਕਲ ਕੇ ਆਏ ਹਾਂ। ਆਤੰਕਵਾਦੀਆਂ ਦਾ ਕਿਆ ਝਗੜਾ, ਤਾਂ ਹਿੰਦੂ ਸਿੱਖ ਦਾ ਹੀ ਬਣਾ ਰਹੇ ਤੇ। ਅਨਿਲ ਜੋਸ਼ੀ ਦਾ ਇਹ ਜਿਹੜਾ ਰੋਣਾ ਠੀਕ ਹੈ, ਉਹਨੂੰ ਇਸ ਦੀ ਪੂਰੀ ਜਾਣਕਾਰੀ ਦੇਣੀ ਚਾਹੀਦੀ ਸੀ, ਦਿੱਤੀ ਨਹੀਂ ਗਈ। ਬੀਜੇਪੀ ਪਾਰਟੀ ਜਾਂ ਬੀਜੇਪੀ ਦਾ ਪ੍ਰਧਾਨ ਮੰਤਰੀ ਜਾਂ ਬੀਜੇਪੀ ਸਰਕਾਰ ਕਿਸਾਨਾਂ ਦੇ ਖਿਲਾਫ ਹੈ। ਜੇ ਅਸੀਂ ਕਿਸਾਨ ਵਿਰੋਧੀ ਹੁੰਦੇ ਤਾਂ ਇੰਨੀਆਂ ਸੀਟਾਂ ਆ ਸਕਦੀਆਂ ਸੀ। ਸਭ ਤੋਂ ਵੱਧ ਗਿਣਤੀ ਤਾਂ ਕਿਸਾਨਾਂ ਦੀ ਹੈ ਹਿੰਦੁਸਤਾਨ 'ਚ। ਸੋ ਕਿਸਾਨਾਂ ਨੂੰ ਕਿਵੇਂ ਛੱਡਿਆ ਜਾ ਸਕਦਾ? ਆ ਜਿਹੜੇ ਵਿਦੇਸ਼ਾਂ 'ਚ ਬੈਠੇ ਕਿਸਾਨਾਂ ਦੀ ਮਦਦ ਕਰਨ ਦੀ ਗੱਲਾਂ ਕਰਦੇ ਆ, ਇੱਥੇ ਪੈਸਾ ਭੇਜ ਰਹੇ ਆ, ਇੱਥੇ ਸਮਾਨ ਭੇਜ ਰਹੇ ਆ, ਉਹ ਪੰਜਾਬ ਨੂੰ ਤੋੜਨੇ ਦੀ ਗੱਲ ਹੀ ਕਰਦੇ ਆ। ਦੇਖੋ, ਜੇ ਅਸੀਂ ਵਿਰੋਧੀ ਹੁੰਦੇ, ਇਹਨਾਂ ਨੂੰ ਛੱਬੀ ਜਨਵਰੀ ਨੂੰ ਪ੍ਰੋਸੈਸ਼ਨ ਨਿਕਾਲਣ ਦੀ ਇਜਾਜ਼ਤ ਦਿੰਦੇ? ਇਹਨੇ ਕਿਹਾ ਅਸੀਂ ਰੈਲੀ ਕਰਨੀ ਹੈ, ਅਸੀਂ ਕਿਹਾ ਕਰੋ ਤੁਸੀਂ ਸ਼ਕਤੀ ਪ੍ਰਦਰਸ਼ਨੀ, ਤਾਂ ਰੈਲੀ ਕਰ ਦਿੱਤੀ। ਉੱਥੇ ਜੋ ਮੋਦੀ ਸਾਹਿਬ ਦੀ ਮਾੜੀ ਸ਼ਕਲ ਬਣਾ ਕੇ ਫੋਟੋ ਬਣਾ ਕੇ ਲਾ ਦਿੰਦੇ ਇਹਨਾਂ ਨੇ, ਉਹ ਲਾਈ। ਹਰ ਤਰ੍ਹਾਂ ਨਾਲ ਬੇਇੱਜ਼ਤੀ ਕੀਤੀ, ਪਰ ਮੋਦੀ ਸਾਹਿਬ ਨੇ ਤਾਂ ਕਿਤੇ ਗੁੱਸਾ ਨਹੀਂ ਦਿਖਾਇਆ।
ਪੰਜਾਬ ਕਾਂਗਰਸ ਦੇ ਭੁਚਾਲ ਤੋਂ ਬਾਅਦ ਹੁਣ ਬੀਜੇਪੀ ਦੇ ਵਿੱਚ ਬਾਗੀ ਸੁਰ ਜਿਹੜੇ ਉੱਠਦੇ ਦਿਖਾਈ ਦੇ ਰਹੇ ਨੇ। ਸਾਡੇ ਨਾਲ ਮੌਜੂਦ ਨੇ ਮਦਨ ਮੋਹਨ mittal ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਸਾਰੇ ਬਾਗੀ ਸੁਰਾਂ, ਉੱਠ ਰਹੇ ਬਾਗੀ ਸੁਰਾਂ ਬਾਰੇ। ਸੋ mittal ਸਾਹਿਬ, ਬੀਜੇਪੀ 'ਚ ਲਗਾਤਾਰ ਬਗਾਵਤੀ ਸੁਰ ਨੇ ਖੜ੍ਹੇ ਹੋ ਰਹੇ ਨੇ, ਚਾਹੇ ਮਾਸਟਰ ਮੋਹਨ ਲਾਲ ਜੀ ਹੋਣ, ਚਾਹੇ ਅਨਿਲ ਜੋਸ਼ੀ ਜੀ ਹੋਣ, ਲਗਾਤਾਰ ਬਗਾਵਤ ਦੇ ਸੁਰ ਜਿਹੜੇ ਦਿਖਾਈ ਦੇ ਰਹੇ ਨੇ।
ਪਹਿਲੇ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਮੈਨੂੰ ਆਪਣੇ ਚੈਨਲ 'ਤੇ ਆਪਣੇ ਵਿਚਾਰ ਰੱਖਣ ਦਾ ਔਰ ਪਾਰਟੀ ਦੀ ਸਥਿਤੀ ਬਾਰੇ ਮੌਕਾ ਦਿੱਤਾ। ਸਾਡੀ ਪਾਰਟੀ 'ਚ ਵਿਚਾਰ ਰੱਖਣਾ ਜਿਹੜਾ ਹੈ, ਉਹਨੂੰ ਬਾਗੀ ਸੁਰ ਨਹੀਂ ਕਿਹਾ ਜਾ ਸਕਦਾ। ਇਹ ਸਾਡੀ ਪਾਰਟੀ 'ਚ ਇੰਟਰਨਲ ਡੈਮੋਕ੍ਰੇਸੀ ਹੈ, ਅੰਦਰੂਨੀ ਜਮਹੂਰੀਅਤ ਹੈ। ਹਾਂ, ਇਹ ਥੋੜ੍ਹੀ ਜਿਹੀ ਉਹਨਾਂ ਦੀ ਜਿਹੜਾ ਮੀਡੀਆ 'ਚ ਜਾ ਕੇ ਗੱਲਾਂ ਕਰਨੀਆਂ, ਇਹ ਸ਼ੋਭਾ ਨਹੀਂ ਦਿੰਦੀ, ਇਸ ਕਰਕੇ ਲੋਕਾਂ ਨੂੰ ਸ਼ੱਕ ਪੈ ਜਾਂਦਾ। ਲੇਕਿਨ ਉਹਨਾਂ ਨੇ ਇਹ ਨਹੀਂ ਕਿਤੇ ਕਿਹਾ ਅਸੀਂ ਪਾਰਟੀ ਛੱਡ ਰਹੇ ਹਾਂ, ਉਹਨਾਂ ਨੇ ਇਹ ਨਹੀਂ ਕਿਹਾ ਅਸੀਂ ਪਾਰਟੀ ਦੀ ਪਾਲਿਸੀ ਨਾਲ ਸਹਿਮਤ ਨਹੀਂ ਹਾਂ। ਉਹਨਾਂ ਨੇ ਵਿਅਕਤੀਗਤ ਵਿਚਾਰ ਆਪਣਾ ਦਿੱਤਾ ਵੀ ਅਨਿਲ ਜੋਸ਼ੀ ਨੇ ਤਾਂ ਇਹ ਕਿਹਾ ਵੀ ਤੁਸੀਂ ਪੰਜਾਬ ਦਾ ਯੂਨਿਟ ਨੇ ਪ੍ਰੋਪਰਲੀ ਕੇਸ ਪੰਜਾਬ ਦਾ ਕਿਸਾਨਾਂ ਦਾ ਰੱਖਿਆ ਨਹੀਂ ਹੈ, ਇਸ ਕਰਕੇ ਐਜੀਟੇਸ਼ਨ ਲੰਬਾ ਹੋ ਗਿਆ। ਮਾਸਟਰ ਮੋਹਨ ਲਾਲ ਦਾ ਵਿਅਕਤੀਗਤ ਉਹ ਬਾਪੂ ਦਾ ਝਗੜਾ। ਅਸ਼ਵਨੀ ਜੀ ਆਪਣੇ ਆਪ ਨੂੰ ਖੁਦ ਕਹਿੰਦੇ ਮੈਂ ਮਾਸਟਰ ਮੋਹਨ ਲਾਲ ਮੇਰਾ ਪਿਓ ਹੈ, ਅਤੇ ਅਸ਼ਵਨੀ ਉਹ ਵੀ ਉਹਨੂੰ ਸਮਝਦਾ ਮੇਰਾ ਪਿਓ। ਬਾਪੂ ਦਾ ਕਿਤੇ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ, ਲੇਕਿਨ ਇੱਦਾਂ ਦਾ ਨਹੀਂ ਹੈ ਵੀ ਮਾਸਟਰ ਮੋਹਨ ਲਾਲ ਪਾਰਟੀ ਛੱਡ ਕੇ ਜਾ ਰਿਹਾ ਜਾਂ ਉਹਨੇ ਪਾਰਟੀ ਦੀ ਨੀਤੀਆਂ ਨੂੰ ਕੰਡੈਮ ਨਹੀਂ ਕੀਤਾ ਜਾਂ ਨੀਤੀਆਂ ਦੇ ਖਿਲਾਫ ਨਹੀਂ ਬੋਲਿਆ। ਨੀਤੀਆਂ ਤਾਂ ਸਾਨੂੰ ਜੋੜਦੀਆਂ, ਸੋ ਇਸ ਲਈ ਉਹ ਘਰੇਲੂ ਮਾਮਲਾ।
ਅਨਿਲ ਜੋਸ਼ੀ ਨੇ ਵੀ ਕਿਤੇ ਨਹੀਂ ਕਿਹਾ ਮੈਂ ਪਾਲਿਸੀ ਦੇ ਖਿਲਾਫ ਹਾਂ। ਜੋ ਕਿਸਾਨ ਨੀਤੀਆਂ ਕੇਂਦਰ ਨੇ ਬਣਾਈਆਂ, ਉਹਦੇ ਕੋ ਨਹੀਂ ਕਿਹਾ ਖਿਲਾਫ ਹੈ। ਉਹਨੇ ਬਲਕਿ ਕਿਹਾ ਵੀ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਵੀ ਇਹ ਮੈਂ ਹੱਕ 'ਚ ਜਾਂ ਖਿਲਾਫ ਹਾਂ।
ਪਰ ਉਹ ਕਹਿ ਰਹੇ ਨੇ ਕਿ ਜਿਹੜੇ ਬੀਜੇਪੀ ਦੇ ਉੱਚੀ ਕੁਰਸੀ ਤੇ ਬੈਠੇ ਨੇ, ਉਹਨਾਂ ਨੂੰ ਕਿਸਾਨਾਂ ਦੇ ਹਾਲ ਬਾਰੇ ਕੁਝ ਨਹੀਂ ਪਤਾ।
ਹਾਂ, ਉਹਨਾਂ ਨੇ ਉਹਨਾਂ ਨੇ ਇਹ ਪ੍ਰਸ਼ਨ ਉਠਾਇਆ ਵੀ ਪੰਜਾਬ ਦੇ ਯੂਨਿਟ ਨੇ, ਪੰਜਾਬ ਸਟੇਟ ਯੂਨਿਟ ਨੇ ਕਿਸਾਨਾਂ ਦੇ ਮਸਲੇ ਦੀ ਕੰਡੀਸ਼ਨ ਜਾ ਕੇ ਕੇਂਦਰ 'ਚ ਪੂਰੀ ਤਰ੍ਹਾਂ ਨਾਲ, ਅੱਛੀ ਤਰ੍ਹਾਂ ਨਾਲ ਰੱਖ ਨਹੀਂ ਸਕੇ, ਇਸ ਕਰਕੇ ਮਾਮਲਾ ਹੱਲ ਨਹੀਂ ਹੋ ਰਿਹਾ।
ਸੋ ਮੰਨਦੇ ਹੋ ਕਿਤੇ ਨਾ ਕਿਤੇ ਲੂਪ ਹੋਲ ਰਹਿ ਗਏ ਨੇ ਜਿਹੜੇ ਰੱਖੇ ਨਹੀਂ ਗਏ ਹੈਗੇ ਪੰਜਾਬ ਵੱਲੋਂ?
ਕੋਈ ਲੂਪ ਹੋਲ ਨਹੀਂ ਹੈ। ਸਾਡੇ ਸੋਚ 'ਚ ਕਿਤੇ ਕਮੀ ਨਹੀਂ, ਸਾਡੇ ਦ੍ਰਿਸ਼ਟੀ ਕਿਤੇ ਕਮੀ ਨਹੀਂ, ਜਾਂ ਕੇਂਦਰ ਨੂੰ ਦੱਸਣ 'ਚ ਸਾਡੇ ਵੱਲੋਂ ਕਿਤੇ ਘੋਲ ਨਹੀਂ। ਹਰ ਗੱਲ ਦੇ ਬਾਰੇ ਅਸੀਂ ਉਹਨਾਂ ਨੂੰ ਸੂਚਿਤ ਕੀਤਾ, ਸਾਡੇ ਪ੍ਰਧਾਨ ਨੇ ਜਾ ਕੇ ਕੀਤਾ, ਫਿਰ ਅਸੀਂ ਸਾਰੀ ਟੀਮ ਦੇ ਤੌਰ 'ਤੇ ਜਾ ਕੇ ਕੀਤਾ। ਚੰਡੀਗੜ੍ਹ 'ਚ ਵੀ ਮੀਟਿੰਗ ਹੋਈ ਹੈ। ਐਸਾ ਨਹੀਂ ਹੈ, ਕਈ ਵਾਰ ਲੈਕ ਆਫ ਕਮਿਊਨੀਕੇਸ਼ਨ ਦੇ ਕਾਰਨ ਕੁਝ ਮੈਂਬਰਾਂ ਨੂੰ ਉਹਦਾ ਪਤਾ ਨਹੀਂ ਲੱਗਦਾ। ਔਰ ਮੈਂ ਸਮਝਦਾ ਅਨਿਲ ਜੋਸ਼ੀ ਦਾ ਇਹ ਜਿਹੜਾ ਰੋਣਾ ਠੀਕ ਹੈ, ਉਹਨੂੰ ਇਸ ਦੀ ਪੂਰੀ ਜਾਣਕਾਰੀ ਦੇਣੀ ਚਾਹੀਦੀ ਸੀ, ਦਿੱਤੀ ਨਹੀਂ ਗਈ। ਉਹ ਦਿਆਂਗੇ, he will be satisfied. Party the worker ਹੈ, ਉੱਘਾ ਲੀਡਰ ਹੈ, ਜੁਝਾਰੂ ਹੈ। ਇਹ ਵਰਕਰ ਕਿਤੇ ਇੱਕ ਦਿਨ 'ਚ ਥੋੜ੍ਹੇ ਤਿਆਰ ਹੁੰਦਾ, ਭੱਠੇ ਦੀ ਇੱਟਾਂ ਥੋੜ੍ਹੇ ਵੀ ਪਾ ਦਿਓ ਅਤੇ ਕੱਢ ਲਓ। ਵਰਕਰ ਨੂੰ ਤਿਆਰ ਕਰਨ 'ਚ ਬੜਾ ਟਾਈਮ ਲੱਗਦਾ ਔਰ ਬੜਾ ਜੁਝਾਰੂ ਨੇਤਾ, ਉਹਦੇ 'ਚ ਨੇਤਾਗਿਰੀ ਦੀਆਂ ਸਾਰੀਆਂ ਕੁਆਲਿਟੀਜ਼ ਹੈ। ਅਸੀਂ ਉਹਨੂੰ ਐਮ ਐਲ ਏ ਬਣਾਇਆ, ਮੰਤਰੀ ਬਣਾਇਆ, ਕੁਛ ਸੋਚ ਕੇ ਹੀ ਬਣਾਇਆ, ਔਰ ਇੱਥੇ ਤੱਕ ਕਿ ਉਹਨੂੰ ਡਿਪਟੀ ਲੀਡਰ ਵੀ ਬਣਾਇਆ। ਸੋ ਠੀਕ ਹੈ, ਆਉਣ ਵਾਲੇ ਸਮੇਂ 'ਚ ਉਹ ਸਾਡਾ ਫਿਰ ਲੀਡਰ ਹੈ। ਆਉਣ ਵਾਲੇ ਸਮੇਂ 'ਚ ਉਹਨੂੰ ਚੁਣਾਵ ਲੜਾਵਾਂਗੇ, ਜਿਤਾਵਾਂਗੇ, ਸਾਰਾ ਕੁਝ ਕਰਾਂਗੇ। ਸੋ ਇਸ ਲਈ ਅਨਿਲ ਜੋਸ਼ੀ ਦੇ ਨਾਲ ਕੋਈ ਸਾਡਾ ਝਗੜਾ ਨਹੀਂ, ਨਾ ਉਹਦਾ ਪਾਰਟੀ ਨਾਲ ਕੋਈ ਝਗੜਾ।
ਲੱਗਦਾ ਵੀ ਟੇਬਲ ਟਾਕ ਕਰਕੇ ਜਿਹੜੀ ਕੋਈ ਮਸਲੇ ਉੱਠ ਰਹੇ ਨੇ ਜਾਂ ਉਹਨਾਂ ਨੂੰ ਸੁਲਝਾ ਲਿਆ ਜਾਵੇਗਾ ਜਲਦੀ, ਕਿਉਂਕਿ ਦੋ ਹਜ਼ਾਰ ਬਾਈ ਦੇ ਜਿਹੜੇ ਇਲੈਕਸ਼ਨਾਂ ਨੇ ਬਹੁਤ ਨੇੜੇ ਨੇ।
ਸੁਲਝਾਉਣਗੇ, ਸੁਲਝਾਉਣਗੇ, ਸਾਰੇ ਸੁਲਝਾਉਣਗੇ। ਔਰ ਮੈਂ ਅਗਲੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਦੇ ਨੇਤਰਤਵ ਨੇ ਉਹਨਾਂ ਨੂੰ ਨਾਲ ਜੋੜਨ ਵਾਸਤੇ ਪੂਰੀ ਕੋਸ਼ਿਸ਼ ਹੈ। ਉਹਨਾਂ ਦੇ ਸ਼ੱਕ ਸ਼ੁਬਾ ਦੂਰ ਕਰਾਂਗੇ। ਔਰ ਬਾਕੀ ਰਿਹਾ, ਅਸੀਂ ਪੰਜਾਬ ਦੇ ਮਸਲੇ ਨੂੰ ਹੱਲ ਕਰਨ ਵਾਸਤੇ, ਕਿਸਾਨਾਂ ਦੇ ਮਸਲੇ ਨੂੰ ਹੱਲ ਕਰਨ ਵਾਸਤੇ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਕਿਸਾਨ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਸਾਨੂੰ ਕੌਨਫੀਡੈਂਸ ਨਹੀਂ ਲਿੱਤਾ, ਸਾਡੇ ਨਾਲ ਗੱਲ ਨਹੀਂ ਕੀਤੀ, ਤੁਸੀਂ ਸਿੱਧੇ ਦਿੱਲੀ ਗੱਲ ਕਰਦੇ ਰਹੇ, ਅਸੀਂ ਵੀ ਤੁਹਾਡੀ ਗੱਲ 'ਚ ਇੰਟਰਫੀਅਰ ਨਹੀਂ ਕੀਤਾ, ਅਸੀਂ ਆਪਣੇ ਹਾਈਕਮਾਂਡ ਨੂੰ ਦੱਸਦੇ ਰਹੇ। ਹੁਣ ਮੈਂ ਆਪਣੀ ਪਾਰਟੀ ਵੱਲੋਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਹਾਡਾ ਹੁਣ ਡੈਡਲਾਕ ਹੋ ਗਿਆ। ਉਹ ਕਹਿੰਦੇ ਵੀ ਤੁਸੀਂ ਜਿਹੜੀ ਆਖੀਰੀ ਗੱਲਬਾਤ ਜਿਸ ਦਿਨ ਹੋਈ ਹੈ, ਉਸ ਦਿਨ ਇਹ ਗੱਲ ਹੋਈ ਹੈ ਕਿ ਵੀ ਤੁਸੀਂ ਇੱਦਾਂ ਕਰੋ, ਬਾਕੀ ਗੱਲਾਂ ਤਾਂ ਉਹਨਾਂ ਦੀਆਂ ਮੰਨ ਲਈਆਂ, ਆਹ ਤਿੰਨ ਬਿੱਲਾਂ ਦੇ ਉੱਤੇ ਝਗੜਾ, ਤੁਸੀਂ ਐਂ ਕਰੋ, ਇੱਕ ਕਮੇਟੀ ਬਣਾ ਦਿੰਦੇ ਹਾਂ, ਤੁਸੀਂ ਆਪਣੇ ਜਿਹੜੇ ਐਕਸਪਰਟ ਹੈ ਉਹਦੇ 'ਚ ਪਾ ਦਿਓ ਔਰ ਉਹ ਉਹ ਆਪਣੇ ਸੁਝਾਅ ਦੇ ਦੇਣ, ਅਸੀਂ ਆਪਣੀ ਕਮੇਟੀ ਬਣਾ ਦਿੰਦੇ ਹਾਂ ਦੋਨਾਂ ਦੀ, ਔਰ ਉਹ ਆਪਣੇ ਵਿਚਾਰ ਇਹਦੇ 'ਚ ਸਾਰੇ ਰੱਖ ਦੇਣ, ਆਪਣੀ ਗੱਲ ਸਾਰੀ ਕਹਿ ਦੇਣ, ਅਤੇ ਉਹ ਜੋ ਕਮੇਟੀ ਬਣਾ ਕੇ ਲਿਆਊਗੀ ਅਸੀਂ ਉਹ ਮੰਨ ਲਾਂਗੇ।
ਹੁਣ ਉਹ ਕਮੇਟੀ ਬਣਾਉਣ ਦਾ ਤੇ ਮਾਮਲਾ ਰੁਕਿਆ ਹੋਇਆ, ਕਮੇਟੀ 'ਚ ਇਹਨਾਂ ਵੱਲੋਂ ਕਿਹੜੇ ਮੈਂਬਰ ਹੋਣਗੇ ਉਹਦੇ 'ਤੇ ਮਾਮਲਾ ਰੁਕਿਆ ਹੋਇਆ। ਔਰ ਮੈਂ ਉਹਦੇ ਵਾਸਤੇ ਆਫਰ ਕਰਦਾ ਵੀ ਜੇ ਤੁਸੀਂ ਡਾਇਰੈਕਟ ਨਹੀਂ ਜਾ ਸਕਦੇ ਤਾਂ ਅਸੀਂ, ਵੈਸੇ ਤਾਂ ਉਹਨਾਂ ਨੇ ਚਿੱਠੀ ਲਿਖੀ ਹੈ, ਪਰ ਅਸੀਂ ਵਿੱਚ ਪੈਣ ਨੂੰ ਤਿਆਰ ਹਾਂ। ਮੈਂ ਆਫਰ ਦਿੰਦਾ ਵੀ ਆ ਕੇ ਸਾਡੇ ਨਾਲ ਗੱਲ ਕਰ ਲਓ। ਅਸੀਂ ਜਿੱਥੇ ਉਹ ਕਹਿਣ ਵੀ ਸਾਡੇ ਲੀਡਰ ਬੈਠਣਗੇ, ਚਾਰ ਪੰਜ ਜਿਹੜੇ ਆਗੂ ਹੈ, ਉਹਨਾਂ 'ਚ ਅਸੀਂ ਜਾ ਕੇ ਗੱਲ ਕਰਨ ਨੂੰ ਤਿਆਰ ਹਾਂ। ਸਾਡੇ ਪਾਰਟੀ ਦੇ ਦੋ ਤਿੰਨ ਇਕੱਠੇ ਹੋ ਕੇ, ਔਰ ਮੈਂ ਖੁਦ ਉਹਦੇ 'ਚ ਸ਼ਾਮਲ ਹੋ ਕੇ ਗੱਲ ਕਰਨ ਨੂੰ ਤਿਆਰ ਹਾਂ ਔਰ ਕੇਂਦਰ ਨਾਲ ਗੱਲਬਾਤ ਕਰਾਉਣ ਵਾਸਤੇ ਤਿਆਰ ਹਾਂ।
ਪਰ ਕਿਸਾਨ ਲੀਡਰ ਬਾਰ-ਬਾਰ ਇੱਕੋ ਹੀ ਗੱਲ ਕਿਉਂ ਦੁਹਰਾ ਰਹੇ ਨੇ? ਕਹਿ ਰਹੇ ਨੇ ਕਿ ਅਸੀਂ ਕਲੋਜ਼ ਬਾਏ ਕਲੋਜ਼ ਜਿਹੜੇ ਕਾਨੂੰਨ ਨੇ ਉਹਨਾਂ 'ਤੇ ਗੱਲ ਕਰ ਚੁੱਕੇ ਹਾਂ ਤੇ ਉਹਨਾਂ ਦੀ ਖਾਮੀਆਂ ਨੇ ਜਿਹੜੀਆਂ ਕਲੋਜ਼ ਬਾਏ ਕਲੋਜ਼ ਅਸੀਂ ਕੇਂਦਰ ਸਰਕਾਰ ਦੇ ਮੰਤਰੀ ਨੂੰ ਦੱਸ ਚੁੱਕੇ।
ਤੁਸੀਂ ਕਮੇਟੀ 'ਚ ਰੱਖਣ ਨਾ। ਕਮੇਟੀ ਕਿਸ ਗੱਲ ਵਾਸਤੇ ਬਣਾ ਰਹੇ? ਇਸੇ ਗੱਲ ਵਾਸਤੇ ਬਣਾ ਰਹੇ ਵੀ ਤੁਸੀਂ ਜਿਹੜੇ ਤੁਹਾਡੇ ਐਕਸਪਰਟ ਨੇ ਜਿਹੜੇ ਕਿਸਾਨੀ ਦੇ ਉੱਤੇ, ਐਗਰੀਕਲਚਰ ਦੇ ਉੱਤੇ, ਆਪਾਂ ਆਪਣੇ ਤੇ ਰੱਖੇ ਹੀ ਨਾ। ਜਦ ਐਕਸਪਰਟ ਰਾਏ ਦੇਣਗੇ ਤੇ ਨੈਚੁਰਲੀ ਉਹ ਹਰੇਕ ਨੂੰ ਅਪੀਲ ਕਰਦੀ ਹੈ। ਲਿਓ, ਅਸੀਂ ਤਿਆਰ ਹਾਂ ਤੁਹਾਡੇ ਐਕਸਪਰਟ ਨੂੰ ਬਿਠਾਉਣ ਵਾਸਤੇ, ਔਰ ਜੋ ਸਰਕਾਰ ਦੇ ਐਕਸਪਰਟ ਉਹ ਵੀ ਬੈਠ ਜਾਣਗੇ, ਜੋ ਮਤਾ ਕਰਕੇ ਦੇ ਦੇਣਗੇ ਉਹ ਮੰਨ ਲਿਆ ਜਾਊਗਾ। ਫਿਰ ਤਾਂ ਕੋਈ ਝਗੜਾ ਨਹੀਂ। ਅਗਰ ਕੋਈ ਵੀ ਝਗੜਾ ਕਿਤੇ ਬੈਠ ਕੇ ਹੀ ਹੱਲ ਹੋਏਗਾ ਨਾ। ਇੱਕ ਪਾਸੇ ਮੈਂ ਖੜ੍ਹਾ ਗਾਲਾਂ ਕੱਢੀ ਜਾਵਾਂ, ਦੂਏ ਪਾਸੇ ਉਹ ਕੱਢੀ ਜਾਣ, ਤਾਂ ਉਹਦੇ ਨਾਲ ਤਾਂ ਮਸਲਾ ਹੱਲ ਨਹੀਂ ਹੁੰਦਾ। ਸਿਆਣਤ ਇਹ ਹੈ ਵੀ ਦੋਨੋਂ ਨਜ਼ਦੀਕ ਬੈਠਣ, ਟੇਬਲ 'ਤੇ ਬੈਠਣ ਔਰ ਟੇਬਲ ਦੇ ਆਪਣੇ ਬੈਠ ਕੇ ਗੱਲਬਾਤ ਕਰਨ, ਔਰ ਜਾਂ ਦੋ ਦੋ ਨੁਮਾਇੰਦੇ ਪਾ ਦਿਓ, ਜਿਵੇਂ ਅਸੀਂ ਕਿਹਾ ਕਮੇਟੀ ਬਣਾ ਲਓ, ਸੋ ਤਾਂ ਮੁੱਕਣਾ। ਬਾਕੀ ਕੋਈ ਅਸੀਂ ਬੀਜੇਪੀ ਪਾਰਟੀ ਜਾਂ ਬੀਜੇਪੀ ਦਾ ਪ੍ਰਧਾਨ ਮੰਤਰੀ ਜਾਂ ਬੀਜੇਪੀ ਦੀ ਸਰਕਾਰ ਕਿਸਾਨਾਂ ਦੇ ਖਿਲਾਫ ਨਹੀਂ ਹੈ। ਅਸੀਂ ਕਿਸਾਨ ਵਿਰੋਧੀ ਨਹੀਂ ਹੈ ਜਿਵੇਂ ਪ੍ਰਚਾਰ ਕੀਤਾ ਜਾ ਰਿਹਾ। ਜੇ ਅਸੀਂ ਕਿਸਾਨ ਵਿਰੋਧੀ ਹੁੰਦੇ ਤਾਂ ਇੰਨੀਆਂ ਸੀਟਾਂ ਆ ਸਕਦੀਆਂ ਸੀ? ਸਭ ਤੋਂ ਵੱਧ ਗਿਣਤੀ ਤਾਂ ਕਿਸਾਨਾਂ ਦੀ ਹੈ ਹਿੰਦੁਸਤਾਨ 'ਚ। ਸੋ ਕਿਸਾਨਾਂ ਨੂੰ ਕਿਵੇਂ ਛੱਡਿਆ ਜਾ ਸਕਦਾ? ਕੋਈ ਸਾਡੀ ਨੀਅਤ ਕਿਸਾਨਾਂ ਨੂੰ ਛੱਡਣ ਦੀ ਨਹੀਂ। ਇਸ ਲਈ ਮੈਂ ਤੁਹਾਡੇ ਜ਼ਰੀਏ ਉਹਨਾਂ ਨੂੰ ਅਪੀਲ ਕਰਦਾ ਵੀ ਜਿੱਥੇ ਵੀ ਉਹ ਬੈਠ ਕੇ ਗੱਲ ਕਰਨਾ ਚਾਹੁੰਦੇ, ਅਸੀਂ ਉੱਥੇ ਆ ਜਾਂਦੇ ਹਾਂ। ਸਾਂਝੀ ਥਾਂ 'ਤੇ ਕਿਤੇ ਬਹਿ ਜਾਂਦੇ ਹਾਂ, ਕਿਤੇ ਰੈਸਟ ਹਾਊਸ 'ਚ ਬਹਿ ਜਾਂਦੇ ਹਾਂ, ਕਿਤੇ ਹੋਟਲ 'ਤੇ ਬਹਿ ਜਾਂਦੇ ਹਾਂ, ਜਾਂ ਉਹ ਜਿੱਥੇ ਕਹਿਣ ਅਸੀਂ ਉੱਥੇ ਬੈਠਣ ਨੂੰ ਤਿਆਰ ਹਾਂ, ਜਾਂ ਸਾਨੂੰ ਦੱਸਣ ਅਸੀਂ ਕੋਈ ਸਾਂਝੀ ਜਗ੍ਹਾ 'ਤੇ ਬੈਠ ਜਾਂਦੇ ਹਾਂ, ਤਾਂ ਕਿ ਅਸੀਂ ਨੇੜੇ ਲਈਏ ਗੱਲ ਔਰ ਇਹਨੂੰ ਅਸੀਂ ਹਿੰਦੂ ਸਿੱਖ ਦਾ ਮਸਲਾ ਨਾ ਬਣਨ ਦੇਈਏ। ਬਹੁਤ ਔਖੇ ਨਿਕਲ ਕੇ ਆਏ ਹਾਂ। ਆਤੰਕਵਾਦੀਆਂ ਦਾ ਕਿਆ ਝਗੜਾ ਤਾਂ ਹਿੰਦੂ ਸਿੱਖ ਦਾ ਹੀ ਬਣਾ ਰਹੇ ਤੇ ਆ ਜਿਹੜੇ ਵਿਦੇਸ਼ਾਂ 'ਚ ਬੈਠੇ ਕਿਸਾਨਾਂ ਦੀ ਮਦਦ ਕਰਨ ਦੀ ਗੱਲਾਂ ਕਰਦੇ ਆ, ਇੱਥੇ ਪੈਸਾ ਭੇਜ ਰਹੇ ਆ, ਇੱਥੇ ਸਮਾਨ ਭੇਜ ਰਹੇ ਆ, ਉਹ ਪੰਜਾਬ ਨੂੰ ਤੋੜਨੇ ਦੀ ਗੱਲ ਹੀ ਕਰਦੇ ਆ ਵਿਦੇਸ਼ੀ ਤਾਕਤਾਂ ਦੇ ਸਿਰ 'ਤੇ। ਸੋ ਉਹਨਾਂ ਦੀ ਗੱਲ ਨਾ ਸੁਣਨ। ਹੁਣ ਉਹ ਕਦੇ ਕਹਿੰਦੇ ਸਾਨੂੰ ਬਾਰਾਂ ਪਾਰਟੀਆਂ ਦਾ ਸਮਰਥਨ, ਉਹ ਬਾਰਾਂ ਪਾਰਟੀਆਂ ਕਿਹੜੀਆਂ ਜਿਨ੍ਹਾਂ ਦਾ ਕੋਈ ਵਜੂਦ ਨਹੀਂ ਹੈ? ਸੋ ਅਸੀਂ ਵਜੂਦ ਵਾਲਿਆਂ ਨਾਲ ਗੱਲ ਕਰਨਾ ਚਾਹੁੰਦੇ ਹਾਂ।
ਸੋ ਵਜੂਦ ਕਿਸਾਨ ਨਾਲ ਗੱਲ ਕਰਨਾ ਚਾਹੁੰਦੇ ਹਾਂ। ਇਹਨਾਂ 'ਚ ਕੁਛ ਐਸਾ ਐਲੀਮੈਂਟ ਆ ਗਿਆ। ਦੇਖੋ, ਜੇ ਅਸੀਂ ਵਿਰੋਧੀ ਹੁੰਦੇ, ਇਹਨਾਂ ਨੂੰ ਛੱਬੀ ਜਨਵਰੀ ਨੂੰ ਪ੍ਰੋਸੈਸ਼ਨ ਨਿਕਾਲਣ ਦੀ ਇਜਾਜ਼ਤ ਦਿੰਦੇ? ਇਹਨੇ ਕਿਹਾ ਅਸੀਂ ਰੈਲੀ ਕਰਨੀ ਹੈ, ਅਸੀਂ ਕਿਹਾ ਕਰੋ ਤੁਸੀਂ। ਸ਼ਕਤੀ ਪ੍ਰਦਰਸ਼ਨੀ ਤਾਂ ਰੈਲੀ ਕਰ ਦਿੱਤੀ, ਅਸੀਂ ਉਹ ਵੀ ਇਜਾਜ਼ਤ ਦਿੱਤੀ। ਪਰ ਇਹਨਾਂ 'ਚ ਐਲੀਮੈਂਟ ਐਸਾ ਥਾ ਜਿਨ੍ਹਾਂ ਨੇ ਇਹਨਾਂ ਨੂੰ ਘੁਮਾ ਕੇ ਲਾਲ ਕਿਲੇ ਵੱਲ ਮੋੜ ਲਿਆ, ਬੈਰੀਕੇਡ ਤੋੜ ਕੇ ਉੱਥੇ ਚੜ੍ਹ ਗਏ। ਉਹ ਜਿਹੜੀ ਪੁਲਿਸ ਉੱਤੇ ਲੱਗੀ ਤੀ, ਉਹ ਲਾਠੀਆਂ ਉਹਨਾਂ ਨੂੰ ਕਾਹਦੇ ਵਾਸਤੇ ਫੜਾਈਆਂ ਤੀਆਂ? ਦਿਖਾਉਣ ਵਾਸਤੇ ਥੋੜ੍ਹੀ ਫੜਾਈਆਂ। ਕਿਸੇ ਨੇ ਲਾਠੀ ਤਾਂ ਨਹੀਂ ਮਾਰੀ ਕਿਸੇ ਦੇ। ਉਲਟਾ ਇਹਨਾਂ ਨੂੰ ਉਹਨਾਂ ਨੇ ਸੁੱਟਤਾ, ਪਾਸੇ ਜਾ ਗਿਰੇ, ਉਹਨਾਂ ਦੇ ਸੱਟਾਂ ਵੀ ਲੱਗੀਆਂ, ਸਭ ਕੁਛ ਹੋਇਆ, ਕੋਈ ਗੋਲੀ ਨਹੀਂ ਚੱਲੀ ਉੱਥੇ। ਔਰ ਪੁਲਿਸ ਹੈੱਡਕੁਆਟਰ ਦੇ ਸਾਹਮਣੇ ਕਿਵੇਂ ਟਰੈਕਟਰ ਚਲਾ ਚਲਾ ਕੇ ਭੁਲਾ ਭਜਾ ਰਹੇ ਤੇ ਪੁਲਿਸ ਨੂੰ। ਸੋ ਇਹ ਇਹਨਾਂ ਨੇ ਸਭ ਕੁਝ ਕੀਤਾ, ਉਸ ਦੇ ਬਾਵਜੂਦ ਵੀ ਜਿੱਥੇ ਜਿੱਥੇ ਇਹਨਾਂ ਦੇ ਧਰਨੇ ਤੇ ਉੱਥੇ ਜੋ ਮੋਦੀ ਸਾਹਿਬ ਦੀ ਮਾੜੀ ਸ਼ਕਲ ਬਣਾ ਕੇ, ਫੋਟੋ ਬਣਾ ਕੇ ਲਾ ਦਿੰਦੇ, ਇਹਨਾਂ ਨੇ ਉਹ ਲਾਈ, ਹਰ ਤਰ੍ਹਾਂ ਨਾਲ ਬੇਇੱਜ਼ਤੀ ਕੀਤੀ। ਪਰ ਮੋਦੀ ਸਾਹਿਬ ਨੇ ਤਾਂ ਕਿਤੇ ਗੁੱਸਾ ਨਹੀਂ ਦਿਖਾਇਆ। ਉਹਨਾਂ ਕਿਹਾ ਵੀ ਭਾਈ ਮੈਂ ਫੈਮਿਲੀ ਦਾ ਹੈੱਡ ਹਾਂ, ਮੈਂ ਤਾਂ ਸਭ ਦੀ ਸੁਣਨੀ ਪਏਗੀ। ਸੋ ਉਸ ਦੇ ਨਾਤੇ ਉਹ ਅੱਜ ਵੀ ਕਹਿ ਰਹੇ ਹਾਂ, ਆਓ ਤੁਸੀਂ, ਅਸੀਂ ਗੱਲ ਕਰਨ ਨੂੰ ਤਿਆਰ ਹਾਂ। ਆਹ ਖਾਦ ਦੀ ਕੀਮਤ ਵੱਧ ਗਈ ਤੀ ਇੰਨੀ, ਕੋਈ ਐਜੀਟੇਸ਼ਨ ਤਾਂ ਨਹੀਂ ਹੋਇਆ। ਮੋਦੀ ਸਾਹਿਬ ਨੇ ਦੇਖਿਆ ਵੀ ਅਗਰ ਕਿਸਾਨ ਨੂੰ ਇੰਨੇ ਕੀਮਤ ਖਾਦ ਦੀ ਦੇਣੀ ਪਏਗੀ ਤਾਂ ਇਨਪੁਟ ਕਾਸਟ ਵੱਧ ਜਾਏਗੀ, ਤਾਂ ਅਨਾਜ ਮਹਿੰਗਾ ਹੋਏਗਾ, ਖਾਣ ਵਾਲੇ ਵਾਸਤੇ ਦਿੱਕਤ ਹੋ ਜਾਏਗੀ, ਇਹ ਵਿਕਣਾ ਨਹੀਂ, ਖਰੀਦਣਾ ਨਹੀਂ ਲੋਕਾਂ ਨੇ, ਬਹੁਤ ਮੁਸ਼ਕਲ ਆਏਗੀ। ਉਹਨਾਂ ਨੇ ਇੱਕ ਝਟਕੇ 'ਚ ਖਾਦਾਂ ਦੀ ਕੀਮਤਾਂ ਘਟਾਤੀਆਂ, ਘਟਾਈਆਂ ਨਾ। ਸੋ ਇਸ ਵਾਰ ਅਨਾਜ ਪ੍ਰੋਕਿਉਰਮੈਂਟ 'ਚ ਕੋਈ ਦਿੱਕਤ ਆਈ, ਜਿਵੇਂ ਕਹਿੰਦੇ ਜੀ ਕਾਰਪੋਰੇਟ ਹਾਊਸ ਆ ਜਾਣਗੇ, ਸਾਡਾ ਅਨਾਜ ਨਹੀਂ ਵਿਕਣਾ, ਮੰਡੀਆਂ ਖਤਮ ਹੋ ਜਾਣਗੀਆਂ। ਕਿੰਨੇ ਦਿਨਾਂ 'ਚ ਅਨਾਜ ਚੱਕਿਆ ਗਿਆ ਔਰ ਹਰ ਕਿਸਾਨ ਦੇ ਘਰ ਪੈਸਾ ਉਹਦੇ ਅਕਾਊਂਟ ਵਿੱਚ ਚਲਾ ਗਿਆ। ਸੋ ਇਸ ਕਰਕੇ ਅਸੀਂ ਕਿਸਾਨਾਂ ਦੇ ਵਿਰੋਧੀ ਨਹੀਂ ਹੈ। ਅਸੀਂ ਤਾਂ ਕਿਸਾਨਾਂ ਨੂੰ ਵੀ ਪਿਆਰ ਕਰਦੇ ਹਾਂ, ਮਜ਼ਦੂਰਾਂ ਨੂੰ ਵੀ ਪਿਆਰ ਕਰਦੇ ਹਾਂ, ਖੇਤ ਮਜ਼ਦੂਰਾਂ ਨੂੰ ਵੀ ਪਿਆਰ ਕਰਦੇ ਹਾਂ, ਇੰਡਸਟਰੀ ਵੀ ਡਿਵੈਲਪ ਕਰਨਾ ਚਾਹੁੰਦੇ ਹਾਂ, ਵਿਕਾਸ ਵੀ ਕਰਨਾ ਚਾਹੁੰਦੇ ਹਾਂ ਔਰ ਸਭ ਦਾ ਸਾਥ, ਸਭ ਦਾ ਵਿਕਾਸ ਔਰ ਸਭ ਦਾ ਵਿਸ਼ਵਾਸ ਵੀ ਜਿੱਤਣਾ ਚਾਹੁੰਦੇ ਹਾਂ। ਧਾਰਮਿਕ ਤਰੀਕੇ ਨਾਲ ਵੀ ਹਰ ਮਜ਼ਹਬ ਦਾ ਅਸੀਂ ਪਿਆਰ ਕਰਦੇ, ਇੱਜ਼ਤ ਕਰਦੇ ਹਾਂ। ਅਸੀਂ ਸਿੱਖੀ ਨੂੰ ਵੀ ਸਤਿਕਾਰ ਕਰਦੇ ਹਾਂ, ਅਸੀਂ ਗੁਰੂਆਂ ਨੂੰ ਵੀ ਸਤਿਕਾਰ ਕਰਦੇ ਹਾਂ। ਪੰਜਾਬ 'ਚ ਤਾਂ ਗੁਰੂਆਂ ਤੋਂ ਹੀ ਸਭ ਨੂੰ ਇੰਸਪੀਰੇਸ਼ਨ ਮਿਲਦੀ ਹੈ। ਅਸੀਂ ਕਦੇ ਸਿੱਖਾਂ ਦਾ ਵਿਰੋਧ ਕਰਦੇ ਹਾਂ? ਕਿਸੇ ਗੁਰਦੁਆਰੇ ਦਾ ਵਿਰੋਧ ਕਰਦੇ ਹਾਂ? ਸੋ ਇਸ ਲਈ ਅਸੀਂ ਸਾਰੇ ਮਜ਼ਹਬ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ। ਹੁਣ ਆਹ ਮਲੇਰਕੋਟਲਾ ਜ਼ਿਲ੍ਹਾ ਬਣਿਆ, ਇਹ ਬੜੇ ਖੁਸ਼ ਹਾਂ ਔਰ ਬਣਨਾ ਚਾਹੀਦਾ ਤਾਂ, ਕਿਉਂਕਿ ਮਲੇਰਕੋਟਲੇ ਦੇ ਉਸ ਵਕਤ ਦੇ ਨਵਾਬ ਨੇ, he was the only Muslim ruler, ਮੁਸਲਿਮ ਜਿਹੜੇ ਹੁਕਮਰਾਨ ਤੇ ਉਸ ਵਕਤ ਦੇ, ਕੇਵਲ ਮਲੇਰਕੋਟਲੇ ਵਾਲੇ ਨੇ ਮੁਗਲਾਂ ਦਾ ਨਾਲ ਟੱਕਰ ਲਈ ਤੀ ਵੀ ਤੁਸੀਂ ਇਹ ਬੱਚੇ ਜਿਹੜੇ ਚਿਣਾਏ ਆ, ਇਹ ਆਪਣੇ ਬਹੁਤ ਬੜਾ ਕਲੰਕ ਲਾ ਲਿਆ।
ਪਰ mittal ਸਾਹਿਬ, ਤੁਹਾਡੀ ਪਾਰਟੀ ਦੇ ਕੈਂਡੀਡੇਟ ਨੇ ਸੀ ਐਮ ਆਦਿੱਤਿਆਨਾਥ ਯੋਗੀ ਜੀ, ਉਹ ਉਹ ਤਾਂ ਇਹਦੇ ਖਿਲਾਫ ਤੇ ਸੀਗੇ ਮਲੇਰ ਮਲੇਰਕੋਟਲੇ ਦੀ ਤੇਈਵੇਂ ਜ਼ਿਲ੍ਹੇ ਬਣਾਉਣ ਦੇ।
ਕਿਹੜੇ? ਕੌਣ ਖਿਲਾਫ ਤਾਂ?
ਯੋਗੀ ਜੀ, ਉਹਨਾਂ ਦਾ ਬਿਆਨ ਵੀ ਆਇਆ, ਟਵੀਟ ਵੀ ਆਇਆ ਸੀ।
ਉਹਨਾਂ ਦੀ, ਹਾਂ, ਉਹਨਾਂ ਦਾ ਬਿਆਨ ਥਾ, ਮੈਨੂੰ ਪਤਾ। ਉਹਨਾਂ ਦਾ ਬਿਆਨ ਯੂਪੀ ਦੇ ਸੰਦਰਭ 'ਚ ਹੈ।
ਯੂਪੀ ਦੇ ਵਿੱਚ ਸਿਚੁਏਸ਼ਨ ਹੋਰ ਹੈ, ਮਲੇਰਕੋਟਲੇ 'ਚ ਹੋਰ ਹੈ। ਮਲੇਰਕੋਟਲੇ ਤਾਂ ਅਸੀਂ ਜਦੋਂ ਸੰਤਾਲੀ ਆਇਆ, ਪਾਰਟੀਸ਼ਨ ਹੋਈ ਹੈ, ਸਾਰਿਆਂ ਨੇ ਇਹਨੂੰ ਕਿਹਾ ਵੀ ਅਸੀਂ ਤੁਹਾਨੂੰ ਜਾਣ ਨਹੀਂ ਦੇਣਾ, ਅਸੀਂ ਤੁਹਾਡੀ ਰੱਖਿਆ ਕਰਾਂਗੇ, ਤੁਹਾਡੇ ਨਾਲ ਖੜ੍ਹੇ ਹਾਂ, ਔਰ ਖੜ੍ਹੇ ਲੋਕ। ਔਰ ਇਸੇ ਕਰਕੇ ਮਲੇਰਕੋਟਲਾ ਇੱਕ ਸਿਰਫ ਐਸੀ ਸਟੇਟ ਹੈ ਜਿੱਥੇ ਮੁਸਲਮਾਨ ਨਹੀਂ ਗਿਆ। ਅੱਜ ਵੀ ਉਹ ਸਾਡੇ ਨਾਲ ਉੱਥੇ ਅਕਾਲੀ ਪਾਰਟੀ ਟਿਕਟ 'ਤੇ ਲੜਦਾ ਬੰਦਾ, ਸਾਡੀ ਪਾਰਟੀ 'ਤੇ ਵੀ ਲੜੂਗਾ ਹੁਣ ਅਗਲੀ ਵਾਰ। ਸੋ ਲੇਕਿਨ ਕੈਂਡੀਡੇਟ ਤਾਂ ਉੱਥੇ ਮੁਸਲਮਾਨ ਹੀ ਲੜੂਗਾ ਨਾ, ਮੈਜੋਰਟੀ ਤਾਂ ਉਹਨਾਂ ਦੀ ਹੈ। ਸੋ ਅਸੀਂ ਸਾਡੀ ਦੋਸਤੀ ਹੈ ਉਹਨਾਂ ਨਾਲ, ਬੜੇ ਮੁਸਲਮਾਨਾਂ ਨਾਲ ਮੇਰੀਆਂ ਦੋਸਤੀਆਂ, ਸਾਡੀ ਪਾਰਟੀ ਦੀਆਂ ਦੋਸਤੀਆਂ। ਐਸਾ ਨਹੀਂ ਹੈ ਇੱਥੇ ਕੋਈ ਮਤਭੇਦ ਹੈ, ਮੁਸਲਮਾਨ ਹੈ, ਹਿੰਦੂ ਹੈ, ਸਿੱਖ ਹੈ, ਈਸਾਈ ਹੈ, ਕੁਛ ਹੈ, ਕੋਈ ਇੱਦਾਂ ਦਾ ਮਤਭੇਦ ਮੇਰੀ ਪਾਰਟੀ 'ਚ ਨਹੀਂ ਹੈ। ਅਸੀਂ ਸਾਰਿਆਂ ਨਾਲ ਲੈ ਕੇ ਚੱਲਾਂਗੇ।
ਦੋ ਹਜ਼ਾਰ ਬਾਈ ਦੀ ਇਲੈਕਸ਼ਨ ਈਅਰ ਆ ਰਿਹਾ, ਹੁਣ ਕਿਹਨਾਂ ਕਿਹਨਾਂ ਨੂੰ ਹੁਣ ਗੱਠ ਜੋੜ ਵਾਸਤੇ ਕੋਈ ਗੱਲਬਾਤ ਚੱਲ ਰਹੀ ਹੈ?
ਅਸੀਂ ਇੱਕ ਸੌ ਸਤਾਰਾਂ ਕੈਂਡੀਡੇਟ ਬੀਜੇਪੀ ਦੇ ਖੜ੍ਹੇ ਕਰਾਂਗੇ। ਉਹਦੇ ਦਲਿਤ ਵੀ ਹੋਣਗੇ, ਉਹਦੇ ਮਜ਼ਦੂਰ ਤਬਕਾ ਵੀ ਹੋਊਗਾ, ਉਹਦੇ ਖੇਤ ਮਜ਼ਦੂਰ ਤਬਕਾ ਵੀ ਹੋਊਗਾ, ਉਹਦੇ 'ਚ ਕਿਸਾਨ ਵੀ ਹੋਣਗੇ, ਉਹਦੇ 'ਚ ਦੁਕਾਨਦਾਰਾਂ ਦੇ ਵਿੱਚੋਂ ਵੀ ਕੋਈ ਜਿਹੜਾ ਚੰਗਾ ਸਮਾਜ ਦਾ ਕੰਮ ਕਰਨ ਵਾਲਾ ਉਹ ਵੀ ਲੜੂਗਾ, ਉਹਦੇ ਛੋਟੀ ਦਸਤਕਾਰੀ ਵਾਲੇ ਵੀ ਲੜਨਗੇ, ਬੜੀ ਦਸਤਕਾਰੀ ਵਾਲੇ ਵੀ ਲੜਨਗੇ, ਔਰ ਬੈਕਵਰਡ ਕਲਾਸਿਸ ਦੇ ਨੁਮਾਇੰਦੇ ਵੀ ਲੜਨਗੇ ਜਿੱਥੇ ਜਿੱਥੇ ਉਹਨਾਂ ਦਾ ਪ੍ਰਭਾਵ ਹੈ।
ਲੱਗਦਾ ਤੁਹਾਨੂੰ ਹੈਜ਼ੀਟੇਟ ਕਿਤੇ ਨਾ ਕਿਤੇ ਢਾਹ ਲਾ ਸਕਦਾ ਦੋ ਹਜ਼ਾਰ ਬਾਈ ਦੀ ਇਲੈਕਸ਼ਨਾਂ 'ਚ ਬੀਜੇਪੀ ਨੂੰ?
ਕੌਣ?
ਕਿਸਾਨ ਹੈਜ਼ੀਟੇਟ ਜਿਹੜਾ ਚੱਲ ਰਿਹਾ।
ਨਹੀਂ, ਕਿਸਾਨ ਐਜੀਟੇਸ਼ਨ ਜਦ ਤੱਕ ਠੀਕ ਹੋ ਜਾਏਗਾ, ਔਰ ਅਸੀਂ ਕਿਸਾਨਾਂ ਨੂੰ ਵੀ ਪਰਸੂਏਟ ਕਰਾਂਗੇ। ਕਿਸਾਨ ਲੀਡਰ ਵੀ ਤਾਂ ਲੜਾਉਣੇ ਅਸੀਂ, ਕਿਸਾਨ ਵੀ ਤਾਂ ਲੜਾਉਣੇ ਅਸੀਂ, ਉਹਨਾਂ ਨੂੰ ਵੀ ਤਾਂ ਬੀਜੇਪੀ ਦਾ ਟਿਕਟ ਦੇਣਾ। ਸਾਡੇ ਕੋਲ ਬਹੁਤ ਆਉਣ ਨੂੰ ਤਿਆਰ ਹੈ, ਆਉਣਗੇ, ਆਉਣਗੇ ਜਥੇਬੰਦੀਆਂ, ਕਿਸਾਨ ਆਉਣਗੇ।
ਜਥੇਬੰਦੀਆਂ 'ਚੋਂ ਆ ਸਕਦੇ ਨੇ ਕਿਸਾਨ ਲੀਡਰ?
ਹੋਰ ਕੋਈ ਸਾਰੇ ਦੁਕਾਨਦਾਰ ਥੋੜ੍ਹੇ ਲੜ ਲੈਣਗੇ। ਖੇਤੀਬਾੜੀ ਕਰਨ ਵਾਲਾ ਕੋਈ ਵੀ ਕਿਸਾਨ ਖੜ੍ਹਾ ਹੋ ਸਕਦਾ। ਕਿਸਾਨ ਜਿਹੜਾ ਖੇਤੀਬਾੜੀ ਕਰਦਾ ਉਹ ਇਕੱਲਾ ਸਿੱਖ ਨਹੀਂ ਹੈ, ਜਾਂ ਜਿਹੜਾ ਖੇਤੀਬਾੜੀ ਕਰਦਾ ਉਹ ਸਿੱਖ ਨਹੀਂ ਹੈ। ਸਿੱਖ ਵੀ ਕਿਸਾਨ ਹੈ, ਪੰਡਤ ਵੀ ਕਿਸਾਨ ਹੈ, ਖੱਤਰੀ ਵੀ ਕਿਸਾਨ ਹੈ, ਗੁੱਜਰ ਵੀ ਕਿਸਾਨ ਹੈ, ਸੈਣੀ ਵੀ ਕਿਸਾਨ ਹੈ। ਔਰ ਇੱਥੇ ਆਦੀਵਾਸੀ ਹੈ ਨਹੀਂ, ਲੇਕਿਨ ਇੱਥੇ ਜਿਹੜੇ ਬੈਕਵਰਡ ਕਲਾਸ ਤੇ ਬੈਕਵਰਡ ਤੇ ਬੈਕਵਰਡ ਉਹ ਵੀ ਖੇਤੀ ਕਰਦਾ।
ਤੁਹਾਡੀ ਕਿਸੇ ਜਥੇਬੰਦੀ ਦੇ ਆਗੂ ਨਾਲ ਗੱਲ ਚੱਲਦੀ ਹੈ ਵੀ ਬੀਜੇਪੀ ਦੇ ਵਿੱਚ ਟਿਕਟ?
ਮੈਂ ਖੁਦ ਵੀ ਕਰਦਾ। ਉਹ ਜਦ ਫਾਈਨਲ ਹੋ ਜੂ ਤੁਹਾਨੂੰ ਦੱਸ ਦੂੰਗਾ, ਜਦ ਤੁਹਾਡੇ ਨਾਲ ਗੱਲਬਾਤ ਹੋ ਜੂਗੀ, ਸਾਡੀ ਜਾਂ ਗੱਲਬਾਤ ਹੋ ਜੂਗੀ ਤੁਹਾਨੂੰ ਦੱਸ ਦਿਆਂਗੇ। ਬਾਕੀ ਅਸੀਂ ਕਿਸਾਨਾਂ ਦੇ ਹਿੱਤ ਵਿੱਚ ਹਾਂ, ਇਹ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਕਹਿਣਾ ਚਾਹੁੰਦਾ। ਔਰ ਕਿਸਾਨਾਂ ਦੀ ਰਾਖੀ ਅਗਰ ਕੋਈ ਕਰੂਗਾ ਤਾਂ ਭਾਰਤੀ ਜਨਤਾ ਪਾਰਟੀ ਕਰੂਗੀ। ਮੈਂ ਖੁਦ ਪੰਜ ਸਾਲ ਫੂਡ ਮਿਨਿਸਟਰ ਰਿਹਾ। ਪੁੱਛੋ ਤੁਸੀਂ ਕਿਸਾਨਾਂ ਨੂੰ, ਮੰਡੀ 'ਚ ਜਾ ਕੇ ਸਭ ਤੋਂ ਪਹਿਲੇ ਕਿਸਾਨਾਂ ਦੀ ਗੱਲ ਸੁਣਦਾ ਤਾਂ ਦੱਸੋ ਵੀ ਤੁਹਾਨੂੰ ਕੋਈ ਤਕਲੀਫ ਹੈ। ਸਭ ਤੋਂ ਅਖੀਰ 'ਚ ਜਾ ਕੇ ਆੜ੍ਹਤੀਆਂ ਦੀ ਸੁਣਦਾ ਤਾਂ, ਫਿਰ ਅਫਸਰਾਂ ਦੀ ਸੁਣਦਾ ਵੀ ਤੁਸੀਂ ਦੱਸੋ ਕੋਈ ਤਕਲੀਫ, ਫਿਰ ਆਪਣੇ ਆਦੇਸ਼ ਦੇ ਕੇ ਆਉਂਦਾ ਤਾਂ। ਔਰ ਜਿਹੜੇ ਕਿਸਾਨ ਕਹਿੰਦੇ ਮੈਂ ਜੀ ਇੰਨੇ ਦਿਨ ਦਾ ਬੈਠਾ, ਮੇਰਾ ਅਨਾਜ ਨਹੀਂ ਵਿਕਿਆ, ਚਲੋ ਵੀ ਉਹਦੀ ਢੇਰੀ 'ਤੇ ਜਦ ਮੀਟਿੰਗ ਖਤਮ ਕਰਕੇ ਪਹਿਲੇ ਉਹਦੀ ਢੇਰੀ 'ਤੇ ਜਾਂਦਾ ਤਾਂ ਉੱਥੇ ਆੜ੍ਹਤੀ ਨੂੰ ਵੀ ਪੁੱਛਦਾ ਤਾਂ, ਜਿਹੜੀ ਏਜੰਸੀ ਨੇ ਖਰੀਦੀ ਉਹਨੂੰ ਵੀ ਪੁੱਛਦਾ ਤਾਂ, ਉਹਨੂੰ ਕਹਿੰਦਾ ਦੱਸੋ ਵੀ ਇਹਦਾ ਮਾਲ ਕਿਉਂ ਨਹੀਂ ਚੱਕਿਆ? ਉਹਨੇ ਕਹਿਣਾ ਜੀ ਆਹ ਕਮੀ ਹੈ।
ਸਿੱਲ ਹੈ ਤੁਹਾਡੀ, ਸਿੱਲ ਨੂੰ ਦੂਈ ਕਰਨ ਵਾਸਤੇ ਦੋ ਪੱਖੇ ਵੱਧ ਲਓ, ਉਹਦਾ ਮਾਲ ਚੁਕਵਾ ਕੇ ਆਉਂਦਾ ਤਾਂ। ਸੋ ਇਸ ਕਰਕੇ ਕਿਸਾਨਾਂ ਕਿਸਾਨ ਜਿਹੜੀ ਹੈ ਉਹ ਰੀੜ੍ਹ ਦੀ ਹੱਡੀ ਹੈ। ਉੱਤਮ ਖੇਤੀ ਮੱਧ ਵਪਾਰ ਕਿਹਾ। ਇਹ ਜਿਹੜਾ ਹਲ ਹੈ, ਇਹ ਸਭ ਤੋਂ ਪਹਿਲੇ ਰਾਜੇ ਨੇ ਚਲਾਇਆ ਤਾ ਔਰ ਉਹ ਹਲ ਤਾਈਆਂ ਨੂੰ ਉੱਤਮ ਕਿਹਾ ਗਿਆ। ਸੋ ਇਸ ਲਈ ਅਸੀਂ ਕਿਸਾਨਾਂ ਦੇ ਪੱਖੀ ਹਾਂ, ਕਿਸਾਨਾਂ ਦੇ ਹੱਕ ਵਿੱਚ ਹੈ, ਕਿਸਾਨਾਂ ਦੇ ਵਿਰੋਧੀ ਨਹੀਂ ਹੈ। ਕਿਸਾਨਾਂ ਦੀ ਭਲਾਈ ਚਾਹੁੰਦੇ ਹਾਂ, ਕਿਸਾਨਾਂ ਦਾ ਵਿਕਾਸ ਚਾਹੁੰਦੇ ਹਾਂ, ਕਿਸਾਨਾਂ ਦੀ ਆਮਦਨੀ ਵਧਾਉਣਾ ਚਾਹੁੰਦੇ ਹਾਂ।
ਬਹੁਤ ਬਹੁਤ ਸ਼ੁਕਰੀਆ। ਸੋ ਸਾਡੇ ਨਾਲ ਮਦਨ ਮੋਹਨ mittal ਜੀ ਮੌਜੂਦ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਪਾਰਟੀ ਜਿਹੜੀ ਕਿਸਾਨ ਹਿਤੈਸ਼ੀ ਪਾਰਟੀ ਆ, ਅਖੀਰ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਉਹ ਕਿਸਾਨਾਂ ਨੂੰ ਵੀ ਚੋਣ ਲੜਾਉਣਗੇ ਤੇ ਨਾਲ ਹੀ ਦਲਿਤ ਪਰਿਵਾਰਾਂ ਦੇ ਵਿੱਚ ਵੀ ਚੋਣਾਂ ਦਾ ਦਾਅਵਾ ਕਰ ਰਹੇ ਨੇ। ਨਾਲ ਇਸ ਦੇ ਨਾਲ ਹੀ ਦੇਖਣਾ ਇਹ ਹੋਵੇਗਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਕੀ ਸਾਹਮਣੇ ਆਉਂਦਾ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ। ਕੈਮਰਾਮੈਨ ਐਸ ਕੇ ਦੇ ਨਾਲ ਮੈਂ ਸਨਪ੍ਰੀਤ ਸਿੰਘ, ਚੰਡੀਗੜ੍ਹ ਤੋਂ।